ਪੰਜਾਬ ਅੰਦਰ ਦਿਨ ਦਿਹਾੜੇ ਖੋਹਾਂ ਕਰਨ ਵਾਲੇ ਸਰਗਰਮ। ਦੁਕਾਨਦਾਰ ਕੋਲੋਂ ਦਿਨ ਦਿਹਾੜੇ ਮੋਬਾਇਲ ਖੋਹਣ ਦੀ ਅਸਫਲ ਕੋਸ਼ਿਸ਼ CCTV ਵਿੱਚ ਕੈਦ। ਤਾਜ਼ਾ ਮਾਮਲਾ ਧਾਰੀਵਾਲ ਦਾ, ਜਿੱਥੇ ਇੱਕ ਦੁਕਾਨਦਾਰ ਕੋਲੋਂ ਦਿਨ ਦਿਹਾੜੇ ਮੋਬਾਇਲ ਖੋਹਣ ਦੀ ਅਸਫਲ ਕੋਸ਼ਿਸ਼ ਕੀਤੀ CCTV 'ਚ ਕੈਦ। ਖੋਹ ਕਰਨ ਵਾਲੇ ਦੀ ਆਪਣੀ ਸਾਥੀਆਂ ਸਮੇਤ ਮੋਟਰਸਾਈਕਲ ਤੇ ਫਰਾਰ ਹੋਣ ਦੀ ਵੀ CCTV footage ਆਈ ਸਾਹਮਣੇ। ਦੁਕਾਨਦਾਰ ਦਾ ਕਹਿਣਾ ਕਿ ਪੰਜਾਬ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਡਗਮਗਾਈ ਹੈ, ਕੋਈ ਵੀ ਸੁਰੱਖਿਅਤ ਨਹੀਂ, ਪੁਲਿਸ ਪ੍ਰਸ਼ਾਸਨ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਬੁਰੀ ਤਰ੍ਹਾਂ ਫੇਲ।
ਕਰੀਬ 1 ਵਜੇ ਆਪਣੇ ਇੱਥੇ ਬਾਹਰ ਚੇਅਰ ਡਾਹ ਕੇ ਤੇ ਮੈਂ ਬੈਠਾ ਦਾ ਸੀਗਾ ਤੇ ਮੈਂ ਫੋਨ ਦੇਖ ਰਿਹਾ ਸੀਗਾ ਤੇ ਇਧਰੋਂ ਇੱਕ ਨੌਜਵਾਨ ਮੁੰਡਾ ਆਇਆ ਵਾ, ਉਹਨੇ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਧਿਆਨ ਨਾਲ ਮਜ਼ਬੂਤੀ ਨਾਲ ਫੜਿਆ ਸੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ। ਜਦ ਮੈਂ ਪਿੱਛਾ ਕੀਤਾ, ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ। ਮੈਂ ਉਹਨਾਂ ਨੂੰ ਹੀ ਕਹੀ ਜਾਂਦਾ ਕਿ ਆ ਫੜਿਓ ਫੜਿਓ, ਚੋਰ ਆ ਚੋਰ ਆ, ਪਰ ਜਦੋਂ ਉਹ ਲਾਗੇ ਗਏ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਬਹਾਲ ਕੇ ਲੈ ਗਏ ਆ ਜੀ। ਹਾਂਜੀ, ਫੋਨ ਬਚ ਗਿਆ ਜੀ, ਫੋਨ ਖੋਇਆ ਨਹੀਂ ਆ। ਤੇ ਇਹਦੇ ਸਬੰਧ 'ਚ ਮੈਂ ਆਪਣੇ SHO dhariwal ਸਰਦਾਰ ਸਰਬਜੀਤ ਸਿੰਘ ਉਹਨਾਂ ਨੂੰ ਮੈਂ ਫੋਨ ਕਰਤਾ ਸੀਗਾ। ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ CCTV ਕੈਮਰੇ ਖੰਗਾਲ ਰਹੇ ਆ ਤੇ ਮੈਂ ਵੀ ਤੁਹਾਨੂੰ ਜਿਹੜੀ CCTV ਕੈਮਰੇ ਦੀ ਫੁਟੇਜ ਆ ਤੁਹਾਨੂੰ ਮੈਂ ਦੇ ਦਿੱਤੀ ਆ ਵੀ ਕਿਸ ਤਰ੍ਹਾਂ ਉਹ ਮੇਰੇ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ। ਜੋ ਵੀ ਜਿੰਨੀ ਕੁ ਨਿਕਲੀ CCTV footage ਉਹ ਮੈਂ ਦੇ ਦਿੱਤੀ ਆ ਜੀ। ਮੰਗ ਮੈਂ ਇਹੋ ਹੀ ਕਰਦਾ ਜੀ, ਧਾਰੀਵਾਲ 'ਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋਹ ਤੇ ਝਪਟ ਮਾਰ ਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ, ਕਿਉਂਕਿ ਲੋਕ ਜਿਹੜੇ ਆ ਆਪਣੇ ਆਪਣੇ ਆਪ ਨੂੰ ਮਤਲਬ ਵੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸਹਿਮਿਆ ਸਹਿਮਿਆ ਮਹਿਸੂਸ ਕਰ ਰਹੇ ਆ। ਨਿਕਲਣਾ ਬੜਾ ਔਖਾ ਜੇ ਬਾਹਰ। ਮੈਂ ਮਾਨਯੋਗ SSP ਕੋਲ ਵੀ ਇਹੋ ਹੀ ਮੰਗ ਕਰਦਾ ਜੀ ਤੇ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾੜੇ ਅਨਸਰ ਆ, ਇਹਨਾਂ ਤੋਂ ਸਖਤੀ ਨਾਲ ਨਜਿੱਠਿਆ ਜਾਵੇ ਤੇ ਇਹਨਾਂ ਤੇ ਕਾਰਵਾਈ ਕੀਤੀ।